ਕਮਾਲ ਹੋ ਗਈ, ਅਜੀਬ ਲੋਕ ਨੇ। ਬਸ ਰਹਿਣ ਦੋ ਫਲਰਟ ਕਰਨ ਨੂੰ।
ਉਹ ਲੈ, ਜੇ ਮੈਂ ਫਲਰਟ ਕਰ ਰਿਹਾ ਨਾ ਤਾਂ ਫਲਰਟ ਦੀ ਸ਼ੁਰੂਆਤ ਪਹਿਲਾਂ ਤੁਸੀਂ ਉਹ ਕੀਤੀ ਸੀ।
ਵੈਸੇ ਤੁਹਾਨੂੰ ਐਵੇਂ ਤਾਂ ਨਹੀਂ ਲੱਗ ਰਿਹਾ ਕਿ ਮੈਂ ਜ਼ਿਆਦਾ ਬੋਲਦੀ ਆ?
ਉਹ ਤੁਸੀਂ ਜ਼ਿਆਦਾ ਕਿੱਥੇ ਬੋਲਦੇ ਹੋ ਜੀ, ਤੁਸੀਂ ਤਾਂ ਬਹੁਤ ਜ਼ਿਆਦਾ ਹੀ ਬੋਲਦੇ ਹੋ।
ਓਏ ਹਾਂ ਸੱਚ, ਤੂੰ ਦੱਸਦਾ ਸੀ ਉਦੋਂ ਵੀ ਆਪਣੀ ਗੱਲ ਵਿੱਚ ਹੀ ਰਹਿ ਗਈ। ਕਿੱਥੋਂ ਆ ਦੱਸ ਤਾਂ ਦੇ, ਕੌਣ ਆ?
ਉਹ ਦੱਸੂਗਾ, ਆਉਂਦੀ ਹੋਣੀ ਉਹ।
ਅੱਛਾ, ਇਹ ਪ੍ਰਿਆ ਦੀ ਗੱਲ ਕਰ ਰਿਹਾ। ਠੀਕ ਹੋ?
ਮੇਰਾ ਤਾਂ ਨਾ ਪੈਰ ਹੀ ਨਹੀਂ ਨੀਚੇ ਲੱਗ ਰਿਹਾ।
ਉਹ ਐਂ ਕਰੋ, ਤੁਸੀਂ ਉੱਥੇ ਬੈਠ ਜਾਓ। ਉਹ ਇਕੱਲੇ thank you ਨਾਲ ਨਹੀਂ ਸਰਨਾ, ਤੁਹਾਨੂੰ ਆਪਣਾ ਨਾਂ ਵੀ ਦੱਸਣਾ ਪਊਗਾ।
ਹੋਰ?
ਸੱਚ ਤੂੰ ਵੀ ਕਹਿੰਦਾ ਸੀ ਵੀ ਕੁੜੀ ਪਸੰਦ ਆ ਰਹੀ ਹੈ, ਦਿਖਾ ਦੇ ਫਿਰ ਮੇਰੀ ਭਰਜਾਈ ਮੈਨੂੰ।
ਉਹ ਦਿਖਾਊਂਗਾ ਕੋਈ ਨਾ, ਸਬਰ ਰੱਖ। ਉਹ ਯਾਰ ਮੈਨੂੰ ਨਾ ਇੱਕ ਕੰਮ ਯਾਦ ਆ ਗਿਆ, ਮੈਂ ਫੇਰ ਮਿਲਦਾ ਤੈਨੂੰ।
ਉਹ ਲੈ,
ਵਾਹ ਓਏ ਰੱਬਾ, ਐਡੀ ਵੱਡੀ ਦੁਨੀਆ 'ਚ ਇੱਕੋ ਕੁੜੀ ਲੱਭੀ ਸਾਡੇ ਲਈ ਜਿਹੜੀ ਦੋਨਾਂ ਨੂੰ ਹੀ ਪਸੰਦ ਆ ਗਈ।
ਕਿੰਨੀਆਂ ਰਾਤਾਂ ਹੋ ਗਈਆਂ, ਨਾ ਤਾਂ ਚੱਜ ਨਾਲ ਨੀਂਦ ਆਉਂਦੀ ਹੈ, ਬਸ ਉਹਦੇ ਹੀ ਖਿਆਲ ਘੇਰਾ ਪਾਈ ਰੱਖਦੇ ਆ। ਜੇ ਕਿਤੇ ਅੱਖ ਵੀ ਲੱਗਦੀ ਹੈ ਤਾਂ ਸੁਪਨੇ 'ਚ ਆ ਕੇ ਖੜ ਜਾਂਦੀ ਹੈ।
ਓ ਹੈਲੋ, ਐਕਸਕਿਊਜ਼ ਮੀ। ਓ ਹੈਲੋ, ਸੁਣਦਾ ਨਹੀਂ ਪਿਆ ਤਾਂ?
ਹਾਂਜੀ।
ਤੈਨੂੰ ਬੁਲਾਈ ਜਾਨੀ ਆ ਮੈਂ ਕਦੋਂ ਦੀ।
ਓਏ ਮੈਂ ਨਾ ਜ਼ਰੂਰੀ ਕੰਮ ਜਾ ਰਿਹਾ ਸੀ ਯਾਰ।
ਅੱਛਾ, ਹੁਣ ਇੰਨਾ ਕਿਹੜਾ ਜ਼ਰੂਰੀ ਕੰਮ ਹੋ ਗਿਆ? ਮੈਂ ਨਹੀਂ ਜ਼ਰੂਰੀ?
ਉਹ ਮੈਂ ਇੱਦਾਂ ਕਦੋਂ ਕਿਹਾ?
ਦੇਖ, ਮੈਂ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਇਹਨੇ ਕੀ ਜ਼ਰੂਰੀ ਗੱਲ ਕਰਨੀ ਆ? ਊਈਂ ਨਾ ਚੰਦਰੀ ਪ੍ਰਪੋਜ਼ ਕਰਦੇ, ਮੈਂ ਤਾਂ ਹਾਂ ਵੀ ਨਹੀਂ ਕਰ ਸਕਦਾ ਅਤੇ ਨਾ ਮੇਰੇ ਤੋਂ ਹੋਣੀ ਆ।
ਓ ਹੈਲੋ, ਕਿਹੜੇ ਖਿਆਲਾਂ ਚ ਖੋ ਗਿਆ?
ਉਹ ਯਾਰ ਮੈਨੂੰ ਜ਼ਰੂਰੀ ਕਾਹਲੀ ਆ ਯਾਰ ਬਾਹਲੀ, ਜਾਣਾ ਮੈਂ ਯਾਰ, ਪਲੀਜ਼।
ਉਹ ਪਰ ਮੇਰੀ ਗੱਲ ਤਾਂ ਸੁਣ ਜਾ।
ਉਹ ਮੇਰੇ ਲਈ ਹਾਲੇ ਟਾਈਮ ਨਹੀਂ ਹੈਗਾ, ਮੈਂ ਤੈਨੂੰ ਫੇਰ ਦੱਸੂੰਗਾ।
ਲੈ, ਇਹਨੂੰ ਕੀ ਹੋ ਗਿਆ? ਅੱਗੇ ਤਾਂ ਵਧੀਆ ਗੱਲ ਕਰਦਾ, ਅੱਜ ਪਤਾ ਨਹੀਂ ਕਿਉਂ ਇਹੋ ਜਿਹਾ ਵਿਵਹਾਰ ਕਰੀ ਜਾਂਦਾ। ਹੁਣ ਕਿਹਨੂੰ ਪੁੱਛਾਂ? ਚੱਲ ਕਿਸੇ ਹੋਰ ਨੂੰ ਹੀ।
ਉਹ ਹਾਂਜੀ ਮੈਡਮ, ਕਿਵੇਂ ਇੱਥੇ ਖੜੇ ਹੋ, ਇੰਤਜ਼ਾਰ ਕਰ ਰਹੇ ਹੋ ਕਿਸੇ ਦਾ?
ਨਹੀਂ ਜੀ, ਮੈਂ ਤਾਂ ਸੁੱਖ ਨਾਲ ਵੈਸੇ ਹੀ ਨਹੀਂ ਵੇਟ ਕਰਦੀ ਕਿਸੇ ਦੀ। ਨਾਲੇ ਤੁਹਾਡੇ ਪਿੰਡ ਦੇ ਲੋਕ ਜੇ ਇੰਨੇ ਬਿਜ਼ੀ ਨੇ ਨਾ, ਤਾਂ ਵਿਹਲੀ ਮੈਂ ਵੀ ਨਹੀਂ।
ਉਹ ਕਿਉਂ, ਕੀ ਹੋ ਗਿਆ?
ਹੋਣਾ ਕੀ ਸੀ, ਮੈਂ ਤਾਂ ਕਿਸੇ ਤੋਂ ਡਾਕਘਰ ਦਾ ਰਾਹ ਪੁੱਛਿਆ ਸੀਗਾ, ਪਰ ਨਹੀਂ, ਤੁਹਾਡੇ ਪਿੰਡ ਦੇ ਲੋਕ ਹੀ ਬੜੇ ਬਿਜ਼ੀ ਨੇ, ਕੋਈ ਰਾਹ ਹੀ ਨਹੀਂ ਦੱਸ ਰਿਹਾ। ਮੈਂ ਤਾਂ ਤਾਂ ਪੁੱਛਦੀ ਸੀ ਵੀ ਐਤਕੀ ਰੱਖੜੀਆਂ ਤੋਂ ਮੇਰੇ ਤੋਂ ਘਰੇ ਨਹੀਂ ਜਾਇਆ ਜਾਣਾ, ਵੀਰੇ ਨੂੰ ਰੱਖੜੀ ਪਾਉਣੀ ਸੀ।
ਉਹ ਲੈ, ਐਡੀ ਕੁ ਗੱਲ ਹੈ, ਡਾਕ ਘਰ ਦਾ ਕੀ ਹੈ, ਮੈਂ ਛੱਡਿਆ ਨਾ, ਆਜੋ ਮੇਰੇ ਨਾਲ ਵਗ ਚਲੋ, ਵਿਹਲੇ ਹੀ ਆ ਮੈਂ।
ਉਹ ਬਸ ਤੁਸੀਂ ਇੰਨੀ ਮਿਹਰਬਾਨੀ ਨਾਲੋਂ ਨਾ ਮੈਨੂੰ ਐਡਰੈਸ ਹੀ ਦੱਸ ਦਿਓ, ਮੈਂ ਆਪੇ ਵਗ ਜੂੰਗੀ।
ਉਹ ਐਡਰੈਸ ਪੁੱਛ ਕੇ ਕੀ ਕਰੋਗੇ ਜੀ, ਸਾਡਾ ਪਿੰਡ ਦੀਆਂ ਗਲੀਆਂ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਹੈਗਾ, ਭੁੱਲ ਭੁਲਈਏ ਤੋਂ ਘੱਟ ਨਹੀਂ ਹੈਗੀਆਂ ਇਹ, ਉਹੀ ਗੁੰਮ ਜਾਓਗੇ ਤੁਸੀਂ, ਤੁਹਾਨੂੰ ਮੈਂ ਛੱਡਿਆ ਨਾ।
ਅੱਛਾ, ਚੱਲ ਕੋਈ ਨਾ, ਸ਼ਾਮ ਨੂੰ ਦੇਖਦੇ ਹਾਂ ਫਿਰ।
ਉਹ ਤੁਸੀਂ ਸ਼ਾਮ ਨੂੰ ਦੇਖਦੇ ਹੋ, ਤੁਸੀਂ ਐਂ ਕਰੋ, ਮੇਰਾ ਨੰਬਰ ਲੈ ਜਾਓ, ਤੁਸੀਂ ਮੈਨੂੰ ਜਦੋਂ ਫ੍ਰੀ ਹੋਏ ਨਾ ਕਾਲ ਕਰ ਦਿਓ, ਫਿਰ ਮੈਂ ਆ ਜਾਊਂਗਾ।
ਹੂੰ।
ਠੀਕ ਹੈ, ਮੈਨੂੰ ਕਾਲ ਕਰ ਦਿਓ ਤੇ ਮੈਂ ਆ ਜਾਊਂਗਾ।
ਹਾਂਜੀ।
ਓਕੇ, ਮਿਲਦੇ ਹਾਂ ਫਿਰ। ਆ ਬੈਠਾ ਗਾਣੇ ਲਈ।
ਉਹ ਆ ਮਿਊਜ਼ਿਕ ਕਿਹਨੇ ਬੰਦ ਕਰਤਾ?
ਉਹ ਮੈਂ ਕਰਿਆ। ਉਹ ਸਾਲਾ ਕੀ ਸਲਾਹ ਹੈ ਤੇਰੀ, ਉਹੀ ਬਗਾਨੀਆਂ ਗੱਲਾਂ ਕਰੀ ਜਾਂਦਾ। ਉਹ ਤਾਂ ਮੈਨੂੰ ਰਜਾਕ ਨੇ ਸਾਰਾ ਕੁਝ ਦੱਸਤਾ, ਨਹੀਂ ਤਾਂ।
ਉਹ ਬਾਈ, ਉਹ ਬਾਈ, ਮੇਰੀ ਕੋਈ ਗਲਤੀ ਨਹੀਂ ਹੈਗੀ, ਜਿਹੋ ਜਿਹਾ ਤੂੰ ਸੋਚ ਰਿਹਾ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਾ ਹੋਰ ਸਾਲਾ ਕਿਹਦੀ ਗਲਤੀ ਹੈ? ਉਹ ਰਹਿਣ ਦੇ ਤੂੰ ਹੁਣ ਮਿੱਠੇ ਬੋਚੇ ਮਾਰਨ ਨੂੰ।
ਹਾਏ ਰੱਬਾ, ਰਜਾਕ ਨੇ ਇਹਨੂੰ ਕੀ ਦੱਸਤਾ? ਉਹਨੂੰ ਤਾਂ ਮੈਂ ਕੁਝ ਦੱਸਿਆ ਨਹੀਂ, ਕਿਤੇ ਪ੍ਰਿਆ ਨੇ।
ਓਏ ਹੈਲੋ, ਤੈਨੂੰ ਕਹਿ ਰਿਹਾ, ਕੀ ਸੋਚੀ ਜਾਂਦਾ ਤੂੰ?
ਉਹ ਕੁਝ ਨਹੀਂ।
ਉਹ ਮੈਂ ਤੈਨੂੰ ਕਦੋਂ ਦਾ ਫੋਨ ਕਰੀ ਜਾਂਦਾ, ਤੂੰ ਫੋਨ ਨਹੀਂ ਚੱਕਦਾ ਹੈਗਾ। ਇੰਨੇ ਸਾਲਾਂ 'ਚ ਪਹਿਲੀ ਵਾਰੀ ਹੋਇਆ ਤੂੰ ਮੇਰਾ ਫੋਨ ਨਹੀਂ ਚੱਕਿਆ ਹੈਗਾ। ਉਹ ਮੈਨੂੰ ਤਾਂ ਫਿਕਰ ਹੋ ਗਈ ਸੀ, ਪਤਾ ਨਹੀਂ ਫੋਨ ਕਿਉਂ ਨਹੀਂ ਚੱਕ ਰਿਹਾ। ਮੈਂ ਤਾਂ ਤੇਰੇ ਘਰ ਵੱਲ ਹੀ ਜਾਣ ਲੱਗਿਆ ਸੀ, ਉਹ ਕੁਦਰਤੀ ਮੈਨੂੰ ਰਜਾਕ ਮਿਲ ਗਿਆ, ਉਹ ਤਾਂ ਉਹਨੇ ਦੱਸਤਾ ਵੀ ਇੱਥੇ ਮੋਟਰ ਤੇ ਪਿਆ।
ਉਹ ਮੈਂ ਤਾਂ ਇੱਥੇ ਉਹੀ ਆ ਕੇ ਪੈ ਗਿਆ ਸੀ ਯਾਰ।
ਓਏ ਉਹੀ ਤਾਂ ਕਿਉਂ ਪੈ ਗਿਆ? ਕੋਈ ਗੱਲ ਤਾਂ ਹੈਗੀ ਐ ਜਿਹੜਾ ਅੱਜ ਕੱਲ੍ਹ ਤੂੰ ਕੱਲਾ ਕੱਲਾ ਰਹਿਣ ਲੱਗ ਗਿਆ। ਕੋਈ ਨਾ ਪੁੱਤ, ਨਾ ਦੱਸ ਗੱਲ, ਪਤਾ ਤਾਂ ਮੈਂ ਲਵਾ ਕੇ ਹੀ ਹਟੂੰਗਾ।
ਉਹ ਐਵੇਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਉਹੀ ਓਵਰ ਐਕਟ ਕਰੀ ਜਾਂਦਾ। ਨਾਲੇ ਕਦੇ ਪਹਿਲਾਂ ਤੇਥੋਂ ਕੋਈ ਗੱਲ ਲੁਕੋਈ ਆ ਜੋ ਹੁਣ ਲੁਕਾਊਂਗਾ? ਨਾਲੇ ਮੇਰੇ ਤਾਂ ਰੋਟੀ ਨਹੀਂ ਹਜਮ ਹੁੰਦੀ ਜਿੰਨਾ ਚਿਰ ਤੈਨੂੰ ਕੱਲੀ ਕੱਲੀ ਗੱਲ ਨਾ ਦੱਸਾਂ।
ਅੱਛਾ, ਫਿਰ ਫੋਨ ਕਿਉਂ ਨਹੀਂ ਚੱਕਿਆ ਮੇਰਾ?
ਉਹ ਫੋਨ ਸਾਇਲੈਂਟ ਤੇ ਸੀ ਮੇਰਾ ਯਾਰ।
ਉਹ ਫੋਨ ਸਾਇਲੈਂਟ ਤੇ ਤਾਂ ਹੈਗਾ ਸੀ, ਬੈਕ ਕਾਲ ਦੀ ਆਪਸ਼ਨ ਵੀ ਹੁੰਦੀ ਹੈ, ਬੈਕ ਕਾਲ ਕਰ ਸਕਦਾ ਸੀ।
ਉਹ ਯਾਰ ਸਵੇਰੇ ਰੀਚਾਰਜ ਖਤਮ ਹੋ ਗਿਆ, ਕਿਵੇਂ ਕਰਦਾ ਫੋਨ ਮੈਂ?
ਲੈ, ਉਹ ਫਿਰ ਤੂੰ ਦੱਸ ਤਾਂ ਦਿੰਦਾ ਵੀ ਪੈਸੇ ਖਤਮ ਹੋ ਰਹੇ ਨੇ।
ਓਏ ਹੱਦ ਆ ਤੇਰੇ ਵਾਲੀ, ਜੇ ਫੋਨ ਲੱਗਦਾ ਫਿਰ ਹੀ ਦੱਸਦਾ ਤੈਨੂੰ।
ਉਹ ਛੱਡ ਵੀ ਦਿਓ ਯਾਰ ਗੱਲ ਨੂੰ, ਐਂ ਤਾਂ ਮੇਰੀ ਸਹੇਲੀ ਨੀ ਲੜਦੀ ਜੇ ਉਹਦਾ ਮੈਂ ਫੋਨ ਨਾ ਚੱਕਾਂ। ਕਿੱਡੀ ਗੱਲ ਐ, ਹੁਣ ਨਹੀਂ ਚੱਕਿਆ ਗਿਆ, ਨਹੀਂ ਚੱਕਿਆ ਗਿਆ।
ਉਹ ਗੱਲ ਕਿਉਂ ਨਹੀਂ ਯਾਰ, ਪਹਿਲੀ ਵਾਰ ਜ਼ਿੰਦਗੀ 'ਚ ਐ ਹੋਇਆ ਵੀ ਮੈਂ ਇਹਨੂੰ ਫੋਨ ਲਾਇਆ ਤੇ ਇਹਨੇ ਜਵਾਬ ਨਹੀਂ ਦਿੱਤਾ।
ਉਹ ਚੱਲ ਯਾਰ, ਪਹਿਲੀ ਵਾਰ ਗਲਤੀ ਹੋਈ ਆ, ਮਾਫ ਕਰ ਦੇ, ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ। ਖੁਸ਼ ਹੁਣ ਬਸ।
ਉਹ ਖੁਸ਼ੀ ਤਾਂ ਕਿਸੇ ਹੋਰ ਗੱਲ ਦੀ ਸੀ ਪਤੰਦਰਾ, ਉਹ ਦੱਸਣ ਲਈ ਤੈਨੂੰ ਫੋਨ ਕੀਤਾ ਸੀ, ਤੂੰ ਤਾਂ ਉਹੀ ਭੁਲਾਤੀ।
ਉਹ ਕਿਹੜੀ ਗੱਲ ਓਏ?
ਉਹ ਯਾਰ ਤੈਨੂੰ ਉਹਦੇ ਕੁੜੀ ਨਹੀਂ ਦਿਖਾਈ ਸੀ ਮੈਂ ਪ੍ਰਿਆ, ਉਹਨੇ ਆਪਣਾ ਨੰਬਰ ਦੇ ਦਿੱਤਾ ਤੇਰੇ ਭਾਈ ਨੂੰ।
ਹਾਂ ਹਾਂ। ਅੱਛਾ।
ਓਏ ਹਾਂ, ਅੱਛਾ ਅੱਛਾ ਕੀ ਕਰੀ ਇੰਨਾ ਸਾਲਾ ਐ ਮੂੰਹ ਬੁਲਾਇਆ, ਤੈਨੂੰ ਖੁਸ਼ੀ ਨਹੀਂ ਹੈਗੀ ਵੀ ਤੇਰੇ ਭਰਾ ਦੀ ਸੈਟਿੰਗ ਹੋ ਰਹੀ ਹੈ?
ਨਹੀਂ।
ਕਿਉਂ?
ਉਹ ਮੈਂ ਤਾਂ ਐਵੇਂ ਸੋਚ ਰਿਹਾ, ਤੇਰੀ ਬਾਂਦਰ ਵਰਗੀ ਸ਼ਕਲ ਉਹਨੂੰ ਪਸੰਦ ਕਿਵੇਂ ਆ ਗਈ? ਉਹ ਤੈਨੂੰ ਕੀ ਹੋ ਗਿਆ, ਤੂੰ ਹੀ ਸੀਰੀਅਸ ਹੋ ਗਿਆ। ਮੈਂ ਤਾਂ ਮਜ਼ਾਕ ਕਰਦਾ ਸੀ, ਬਹੁਤ ਸੋਹਣੀ ਆ ਮੇਰੀ ਜਾਨ।
ਉਹ ਤੇਰੀ ਜਾਨ ਨੂੰ ਉਹ ਆਪਣੀ ਜ਼ਿੰਦਗੀ ਚ ਆਉਣ ਦਿਓ ਪਤਾ ਇੰਨਾ।
ਉਹ ਮੈਨੂੰ ਤਾਂ ਤੇਰੀ ਨਹੀਂ ਸਮਝ ਆਉਂਦੀ, ਨਾਲੇ ਕਹਿੰਦਾ ਮੈਂ ਨੰਬਰ ਦੇ ਆਇਆ।
ਉਹ ਨੰਬਰ ਤਾਂ ਦੇ ਆਇਆ, ਪਰ ਦੂਜੇ ਲੋਟ ਨਹੀਂ ਦਿੱਤਾ।
ਦੂਜੇ ਲੋਟ ਮਤਲਬ?
ਉਹ ਯਾਰ ਉਹਨੇ ਡਾਕ ਘਰ ਜਾਣਾ ਸੀ, ਉਹਨੂੰ ਰਸਤਾ ਨਹੀਂ ਪਤਾ ਸੀ, ਮੈਂ ਕਿਹਾ ਚੱਲ ਮੈਂ ਲੈ ਜਾਊਂਗਾ, ਉਹਨੇ ਆਪਣਾ ਨੰਬਰ ਦਿੱਤਾ। ਉਹ ਕਹਿੰਦੀ ਮੈਂ ਚੱਲ ਸ਼ਾਮ ਨੂੰ ਫੋਨ ਕਰੂੰਗੀ, ਹੁਣ ਉਹਦਾ ਫੋਨ ਆਉਣ ਵਾਲੀ ਹੋਣਾ।
ਚਾਰ ਤਾਂ ਵੱਜ ਗਏ, ਹਲੇ ਤੱਕ ਮੈਂ ਗੁਰੀ ਨੂੰ ਫੋਨ ਨਹੀਂ ਕੀਤਾ। ਡਾਕਘਰ ਕਿਹੜੇ ਵੇਲੇ ਜਾਊਂਗੀ? ਕੰਮ ਤਾਂ ਆ ਕੇ ਵੀ ਹੋ ਜਾਣਗੇ।
ਓਏ ਆ ਆ ਗਿਆ ਉਹ ਫੋਨ।
ਲੈ ਲਾ ਸਪੀਕਰ ਤੇ ਫਿਰ।
ਉਹ ਸਪੀਕਰ ਤੇ ਕਿਉਂ ਲਾ?
ਓਏ ਲਾ ਲਾ, ਸਾਨੂੰ ਵੀ ਸੁਣਾ ਦੇ ਗੱਲਾਂ। ਅੱਜ ਕਿਹੜਾ ਤੇਰੇ ਨਾਲ ਚੋਲ ਮੋਲ ਕਰੂਗੀ, ਚਾਰ ਗੱਲਾਂ ਹੀ ਕਰੂਗੀ।
ਚੱਲ ਫਿਰ ਐਂ ਕਰੋ, ਸੁਣਾ ਤਾਂ ਦਿੰਨਾ, ਆਪਦੇ ਮੂੰਹ ਤੇ ਉਂਗਲ ਰੱਖ ਲੈ, ਬੋਲਿਓ ਨਾ ਕੋਈ। ਰੱਖੋ ਓਏ।
ਹੈਲੋ,
ਹਾਂਜੀ ਪ੍ਰਿਆ ਜੀ।
ਤੁਹਾਡੇ ਕੋਲੇ ਮੇਰਾ ਨੰਬਰ ਸੇਵ ਸੀ?
ਨਹੀਂ।
ਲੈ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਪ੍ਰਿਆ ਬੋਲ ਰਹੀ ਹਾਂ? ਮੈਂ ਤਾਂ ਹਲੇ ਦੱਸਿਆ ਵੀ ਨਹੀਂ ਵੀ ਮੈਂ ਕੌਣ ਆ।
ਉਹ ਮੈਂ ਤਾਂ ਐਵੇਂ ਹੀ ਅੰਦਾਜ਼ਾ ਹੀ ਲਾਇਆ ਸੀ, ਤੁਸੀਂ ਕਿਹਾ ਨਹੀਂ ਸੀ ਵੀ ਮੈਂ ਸ਼ਾਮ ਨੂੰ ਕਾਲ ਕਰੂੰਗੀ, ਮੈਂ ਕਿਹਾ ਮੈਂ ਚੱਲ ਉਹੀ ਹੋਣੇ।
ਅੱਛਾ ਚਲੋ, ਫ੍ਰੀ ਹੋ ਹੁਣ ਤੁਸੀਂ?
ਉਹ ਹਾਂ ਹਾਂ ਜੀ, ਜਮਾਂ ਵਿਹਲਾ ਜੱਟ ਤਾਂ।
ਚਲੋ ਤੁਸੀਂ ਆ ਜਾਓ, ਮੈਂ ਅੱਡੇ ਵੱਲ ਨੂੰ ਹੀ ਚੱਲ ਪੈਂਦੀ ਹਾਂ, ਫਿਰ ਆਪਾਂ ਉੱਧਰ ਦੀ ਉੱਧਰ ਹੀ ਡਾਕਘਰ ਚੱਲ ਪਵਾਂਗੇ।
ਉਹ ਪਹਿਲਾਂ ਬਾਜ਼ਾਰ ਨਹੀਂ ਜਾ ਕੇ ਆਉਣਾ ਸੀ ਤੁਸੀਂ?
ਲੈ ਬਾਜ਼ਾਰ ਕੀ ਲੈਣ ਜਾਣਾ?
ਉਹ ਤੁਸੀਂ ਕਿਹਾ ਨਹੀਂ ਸੀ ਵੀ ਮੈਂ ਆਪਣੇ ਭਰਾ ਵਾਸਤੇ ਰੱਖੜੀ ਲੈਣੀ ਆ?
ਅੱਛਾ, ਰੱਖੜੀਆਂ ਤਾਂ ਮੈਂ ਪਹਿਲਾਂ ਹੀ ਲੈ ਆਈ ਸੀ, ਇੱਕ ਆਪਣੇ ਭਰਾ ਵਾਸਤੇ ਤੇ ਇੱਕ, ਹਾਂ ਮੈਂ ਦੋ ਰੱਖੜੀਆਂ ਲੈ ਆਈ ਹਾਂ, ਬਹੁਤ ਸੋਹਣੀਆਂ ਆ, ਸਮਝ ਨਹੀਂ ਆਉਂਦੀ ਵੀ ਕਿਹੜੀ ਕਿਹਦੇ ਜਚੂਗੀ। ਐਦਾਂ ਕਰਿਓ, ਤੁਸੀਂ ਆਪ ਹੀ ਚੋਇਸ ਕਰ ਲਿਓ।
ਚੱਲ ਠੀਕ ਹੈ, ਆਉਣਾ ਫਿਰ ਮੈਂ। ਚੱਲ ਠੀਕ ਆ, ਉਹ ਮੈਂ ਜਾ ਕੇ ਆਉਣਾ ਫਿਰ।
ਓਏ ਇੱਕ ਮਿੰਟ, ਇੱਕ ਮਿੰਟ।
ਉਹ ਯਾਰ ਤੈਨੂੰ ਕਿੰਨੇ ਵਾਰੀ ਕਿਹਾ ਹੈ, ਜਦੋਂ ਬੰਦਾ ਕੋਈ ਕੰਮ ਜਾਂਦਾ ਹੋਵੇ ਨਾ ਪਿੱਛੋਂ ਟੋਕੀ ਦਾ ਨਹੀਂ ਹੁੰਦਾ। ਹੁਣ ਪਤਾ ਨਹੀਂ ਕੰਮ ਬਣੂ ਪਤਾ ਇੰਨਾ।
ਉਹ ਕੰਮ ਬਣੇ ਨਾ ਬਣੇ, ਪਰ ਵਿਗੜ ਵੀ ਸਕਦਾ ਹੈ।
ਕਿਉਂ?
ਉਹ ਤੁਸੀਂ ਤਾਂ ਬੁੱਧੂ ਹੋ ਯਾਰ, ਤੁਹਾਨੂੰ ਸੁਣਿਆ ਨਹੀਂ ਗਿਆ ਪ੍ਰਿਆ ਨੇ ਕੀ ਕਿਹਾ? ਕਿੰਨੀਆਂ ਰੱਖੜੀਆਂ ਲੈ ਕੇ ਆਈ ਆ ਉਹ?
ਦੋ।
ਤੇ ਫੇਰ ਭਰਾ ਉਹਦਾ ਇੱਕ ਹੈ, ਉਹ ਕੰਮ ਲਿਓ, ਆਪਣੇ ਭਰਾ ਖਾਤਰ ਦੋ ਰੱਖੜੀਆਂ ਥੋੜੀ ਲੈ ਕੇ ਆਊਗੀ ਉਹ।
ਉਹ ਯਾਰ ਤੂੰ ਕੀ ਕਹੀ ਜਾਂਦਾ, ਸਾਫ਼-ਸਾਫ਼ ਦੱਸ, ਬਾਜ਼ਾਰ ਤਾਂ ਹੀ ਕੋ ਪਈ ਜਾਂਦਾ, ਮੇਰੇ ਤਾਂ ਕੁਝ ਪੱਲੇ ਨਹੀਂ ਪੈ ਰਿਹਾ।
ਉਹ ਸਾਫ਼-ਸਾਫ਼ ਸੁਣ ਲੈ, ਉਹ ਜਿਹੜੀਆਂ ਉਹ ਦੋ ਰੱਖੜੀਆਂ ਆਖੀ ਜਾਂਦੀ ਐ, ਕਿਤੇ ਤੇਰੀ ਨਾ ਬੰਦੇ ਇੱਕ ਉਹ।
ਲੈ ਐਂ ਕਿਵੇਂ ਬੰਨੂ ਯਾਰ?
ਉਹ ਬਾਈ ਮੇਰੇ ਨਾਲ ਬਣੀ ਐ, ਨਾਲੇ ਤੇਰਾ ਕਿਹੜਾ ਉਹਨੇ ਪ੍ਰਪੋਜ਼ ਐਕਸੈਪਟ ਕਰ ਲਿਆ, ਹਜੇ ਕੁਝ ਵੀ ਹੋ ਸਕਦਾ ਹੈ।
ਉਹ ਤੂੰ ਕਿਉਂ ਡਰਾਈ ਜਾਂਦਾ ਯਾਰ?
ਉਹ ਬਾਈ ਮੈਂ ਡਰਾ ਨਹੀਂ ਰਿਹਾ, ਮੇਰੇ ਨਾਲ ਬਣੀ ਐ ਖੁਦ।
ਉਹ ਗੱਲ ਤਾਂ ਤੇਰੀ ਸਹੀ ਹੈ ਯਾਰ, ਚੱਲ ਦੇਖੀ ਜਾਊ, ਹੁਣ ਜਾਣਾ ਤਾਂ ਪਊ ਹੀ।
ਉਹ ਤੈਂ ਯਾਰ ਜ਼ਰੂਰੀ ਰਿਸਕ ਲੈਣਾ ਯਾਰ।
ਉਹ ਹੋਰ ਫਿਰ ਹੁਣ ਯਾਰ ਜਦੋਂ ਕਹੀ ਦਿੱਤਾ, ਹੁਣ ਜਵਾਬ ਥੋੜੀ ਦੇ ਸਕਦੇ ਆ।
ਉਹ ਜਵਾਬ ਦੇਣ ਨੂੰ ਕੌਣ ਕਹਿੰਦਾ, ਤੂੰ ਆਪਣੀ ਥਾਂ ਕਿਸੇ ਹੋਰ ਨੂੰ ਭੇਜ ਦੇ।
ਹੋਰ ਨੂੰ ਭੇਜ ਦੇ ਹੋਰ ਹੁਣ।
ਉਹ ਮੈਂ ਮੁਣੀ ਜਾਂਦਾ ਹੈਗਾ ਯਾਰ।
ਓਏ ਮੈਂ ਕਿਉਂ ਨਹੀਂ ਜਾਂਦਾ ਯਾਰ, ਜਾਣਾ ਤਾਂ ਤੈਨੂੰ ਪਊਗਾ।
ਇਹਨੂੰ ਭੇਜ ਦੇ ਜਿਹਨੇ ਸਲਾਹ ਦਿੱਤੀ ਆ।
ਉਹ ਨਾ ਬਈ ਨਾ, ਕਿਉਂ ਜਵਾਕ ਦਾ ਘਰ ਉਜਾੜ ਦਿਓ? ਮਸਾਂ ਤਾਂ ਮਿੰਨਤਾਂ ਕਰਕੇ ਮੈਂ ਗਾਟੀ ਪਾਈ ਐ, ਜੇ ਉਹਨੂੰ ਪਤਾ ਲੱਗ ਗਿਆ ਫੇਰ?
ਓਏ ਉਹਨੂੰ ਦੱਸ ਕੀ ਸੁਪਨਾ ਆਉਂਦਾ।
ਉਹ ਤੁਹਾਨੂੰ ਨਹੀਂ ਪਤਾ ਹੈਗਾ ਯਾਰ, ਆਪਣੇ ਪਿੰਡ ਉਹਦੀਆਂ ਵੀਹ ਸਹੇਲੀਆਂ ਨੇ ਯਾਰ, ਉਹਦੇ ਲਈ ਪਲ ਪਲ ਦੀ ਖਬਰ ਜਾਂਦੀ ਆ, ਸਾਰਾ ਦਿਨ ਮੇਰੇ ਉੱਤੇ ਅੱਖ ਰਹਿੰਦੀ ਆ ਉਹਦੀ। ਉਹ ਇੱਕ ਦਿਨ ਪਤਾ ਕੀ ਹੋ ਗਿਆ, ਮੇਰੇ ਨਾਲ ਗੱਡੀਆਂ ਵਾਲੀਆਂ ਚੜ ਗਈਆਂ, ਕਹਿੰਦੀ ਅੱਗੇ ਤੱਕ ਛੱਡ ਦਿਓ। ਉਹਨੂੰ ਪਤਾ ਲੱਗ ਗਿਆ, ਮੇਰੇ ਤਾਂ ਇੰਨੇ ਦਿਨ ਖਹਿੜਾ ਨਹੀਂ ਛੱਡਿਆ। ਜੇ ਆਹ ਗੱਲ ਪਤਾ ਲੱਗ ਗਈ, ਮੇਰਾ ਹਾਲ ਪਤਾ ਨਹੀਂ ਕੀ ਹੋਊ ਯਾਰ। ਤੂੰ ਐਂ ਕਰ, ਆ ਸਤਿਗੁਰ ਨੂੰ ਭੇਜ ਦੇ, ਨਾਲੇ ਉਹਨੇ ਤਾਂ ਇਹਨੂੰ ਤੇਰੇ ਨਾਲ ਵੇਖਿਆ ਹੋਣਾ।
ਉਹ ਮੈਂ ਨਹੀਂ ਜਾਂਦਾ ਹੈਗਾ ਯਾਰ।
ਓਏ ਐ ਨਾ ਕਰ ਯਾਰ, ਹੁਣ ਯਾਰੀ ਦਾ ਸਵਾਲ ਹੈ, ਤੂੰ ਹੁਣ ਯਾਰੀ ਤੋੜੇਗਾ?
ਹੋਰ
ਉਹ ਬੱਸ ਕਰ ਓਏ, ਆ ਇਮੋਸ਼ਨਲ ਬਲੈਕਮੇਲ ਨਾ ਕਰ ਮੈਨੂੰ।
ਵਗ ਜਾ ਯਾਰ ਬਾਈ ਬਣ ਕੇ, ਐ ਨਾ ਕਰ, ਜਾ ਵਗ ਜਾ।
ਚੱਲ ਵਗ ਜੰਨਾ ਯਾਰ।
ਉਹ ਵਗ ਜਾ ਵਗ ਜਾ, ਗੱਲ ਮੰਨੀ ਨਹੀਂ ਹੁੰਦੀ ਆ ਦੋਸਤ ਦੀ।
ਐ ਨਾ ਕਰਿਆ ਕਰ। ਐ ਕੀ ਹੁੰਦਾ, ਤੂੰ ਵਗ ਜਾ, ਨਾਲੇ ਹੀ ਜਾਣਾ। ਮੈਨੂੰ ਤਾਂ ਲੱਗਦਾ ਹੁਣ ਇਹਦਾ ਕੰਮ ਹੋਊਗਾ, ਰੱਖੜੀ ਕਿਤੇ ਇਹਦੀ ਕਿੱਥੇ ਆਉਣੀ ਹੋਰ।
ਹਾਂ ਉਹ ਤੂੰ ਬਚ ਗਿਆ ਹਲੇ, ਤੈਨੂੰ ਮੈਂ ਰੋਕਤਾ।
ਪਤਾ ਨਹੀਂ ਕਿੰਨਾ ਕੁ ਟਾਈਮ ਲਗਾਊ। ਮੈਨੂੰ ਲੱਗਦਾ ਆ ਗਿਆ।
ਚੱਲੀਏ ਜੀ।
ਹੂੰ ਚਲੋ, ਪਰ ਗੁਰੀ, ਹਾਂ ਸੱਚ, ਉਹਨੂੰ ਤਾਂ ਕੰਮ ਹੋ ਗਿਆ ਹਨਾ। ਇੱਕ ਤਾਂ ਨਾ ਤੁਹਾਡੇ ਪਿੰਡ ਦੇ ਲੋਕ ਬਾਹਲੇ ਹੀ ਬਿਜ਼ੀ ਨੇ, ਪਹਿਲਾਂ ਤਾਂ ਹਾਂ ਕਰ ਦਿੰਦੇ ਆ, ਉਸ ਤੋਂ ਬਾਅਦ ਬਿਜ਼ੀ ਕਹਿ ਕੇ ਟੱਪ ਜਾਂਦੇ ਆ। ਜੇ ਗੁਰੀ ਨੇ ਹਾਂ ਕੀਤੀ ਸੀ ਨਾ, ਫਿਰ ਉਹਦੀ ਥਾਂ ਤੁਹਾਨੂੰ ਨਹੀਂ ਭੇਜਣਾ ਚਾਹੀਦਾ ਸੀ। ਤੁਹਾਨੂੰ ਕੀ ਹੋਇਆ ਹੁਣ?
ਤੈਨੂੰ ਬੁਲਾ ਰਹੀ ਆ ਮੈਂ।
ਉਹ ਜੇਕਰ ਤੁਹਾਡਾ ਮਨ ਉਹਦੇ ਨਾਲ ਜਾਣ ਦਾ ਨਾ, ਮੈਂ ਉਹਨੂੰ ਭੇਜ ਦਿੰਦਾ, ਮੈਂ ਚਲਾ ਜਾਂਦਾ।
ਲੈ, ਮੈਂ ਕਦੋਂ ਕਿਹਾ ਵੀ ਮੈਂ ਤੇਰੇ ਨਾਲ ਨਹੀਂ ਜਾਣਾ? ਨਾਲੇ ਮੈਨੂੰ ਇੱਕ ਗੱਲ ਦੱਸ, ਤੂੰ ਇਹੋ ਜਿਹੇ ਵਿਹਾਰ ਕਾਹਤੋਂ ਕਰੀ ਜਾਂਦਾ ਮੇਰੇ ਨਾਲ? ਪਹਿਲਾਂ ਤਾਂ ਚੰਗਾ ਭਲਾ ਬੋਲਦਾ ਹੁੰਦਾ ਸੀ।
ਉਹ ਐਵੇਂ ਹੀ ਲੱਗਿਆ ਤੁਹਾਨੂੰ, ਮੇਰਾ ਬੋਲਣਾ ਚੱਲਣਾ ਤਾਂ ਇੱਦਾਂ ਹੀ ਆ, ਮੈਂ ਘੱਟ ਹੀ ਬੋਲਦਾ ਕਿਸੇ ਨਾਲ।
ਅੱਛਾ, ਮੈਨੂੰ ਤਾਂ ਨਹੀਂ ਲੱਗਦਾ ਏਦਾਂ। ਪੱਕਾ ਨਾ ਤੂੰ ਗੁੱਸੇ ਆ ਮੇਰੇ ਨਾਲ? ਪਰ ਤੂੰ ਗੁੱਸੇ ਕਿਹੜੀ ਗੱਲ ਤੋਂ ਆ? ਆਪਾਂ ਤਾਂ ਲੜੇ ਵੀ ਨਹੀਂ ਹੁਣ।
ਉਹ ਤੁਸੀਂ ਬਾਹਲਾ ਆਪਣਾਪਨ ਨਾ ਦਿਖਾਓ, ਆਪਾਂ ਲੱਗਦੇ ਕੀ ਹਾਂ ਇੱਕ ਦੂਜੇ ਦੇ। ਤੁਸੀਂ ਜਾਣਾ ਜਾਂ ਨਾ, ਇੱਦਾਂ ਦੱਸੋ।
ਹੂੰ, ਜਾਣਾ, ਪਰ ਤੂੰ ਇੰਨਾ ਰੂਡਲੀ ਕਾਹਤੋਂ? ਅਜੀਬ ਹੀ ਬੰਦਾ ਹੈ।
ਗੁਰੀ ਕਿਵੇਂ ਖੜਾ ਉਰੇ ਕੱਲਾ ਕੱਲਾ? ਪੁੱਛਦੇ ਆ ਇਹਨੂੰ। ਹਾਂ ਗੁਰੀ, ਕਿਵੇਂ ਖੜਾ ਉਰੇ ਕੱਲਾ ਕੱਲਾ?
ਉਹ ਮੈਂ ਤਾਂ ਉਹੀ ਖੜ ਗਿਆ ਸੀ ਰਜਾਕ ਯਾਰ।
ਨਾ ਨਾ, ਉਹੀ ਤਾਂ ਕੌਣ ਖੜਦਾ ਹੁੰਦਾ, ਕੋਈ ਨਾ ਕੋਈ ਤਾਂ ਗੱਲ ਹੈਗੀ ਐ।
ਉਹ ਗੱਲ ਹੁਣ ਯਾਰ ਤੈਥੋਂ ਕੀ ਲੁਕਾਉਣਾ, ਦੱਸਦਾ ਨਾ ਮੈਂ। ਉਹ ਯਾਰ ਮੈਂ ਇੱਕ ਕੁੜੀ ਨੂੰ ਨਾ ਪਸੰਦ ਕਰਦਾ, ਉਹ ਇੱਥੋਂ ਹੀ ਲੰਘਦੀ ਹੁੰਦੀ ਆ, ਆ ਹੁਣੀ ਲੰਘ ਕੇ ਹਟੀ ਆ ਬਸ।
ਹੂੰ। ਉਹ ਫਿਰ ਤਾਂ ਮੈਂ ਗਲਤੀ ਕਰ ਲਈ।
ਕਿਉਂ ਓਏ?
ਔਰ ਥੋੜਾ ਟਾਈਮ ਪਹਿਲਾਂ ਆ ਜਾਂਦਾ, ਤੇਰੀ ਮਹਿਬੂਬਾ ਦੇ ਦਰਸ਼ਨ ਕਰ ਲੈਂਦਾ।
ਉਹ ਲੈ ਦਰਸ਼ਨ, ਦਰਸ਼ਨਾਂ ਦੀ ਵੱਡੀ ਗੱਲ ਐ, ਹੁਣ ਕਰਾ ਦਿੰਨੇ ਆ।
ਅੱਛਾ, ਉਹ ਕਿਵੇਂ? ਉਹ ਲੈ ਦਿਖਾ ਫੋਟੋ।
ਆ ਚੱਕ। ਉਹ ਬੱਸ ਕਰ ਪਤੰਦਰਾ, ਐਵੇਂ ਗੌਰ ਨਾਲ ਦੇਖੀ ਨਾ, ਕਿਤੇ ਨਜ਼ਰ ਨਾ ਲਾ ਦੀ।
ਉਹ ਇਹ ਤਾਂ ਸਤਿਗੁਰ, ਤੈਨੂੰ ਉਹਨੇ ਕੁਝ ਦੱਸਿਆ ਨਹੀਂ?
ਉਹ ਕੀ ਸਤਿਗੁਰ, ਕੀ ਨਹੀਂ ਦੱਸਿਆ? ਸਾਫ਼-ਸਾਫ਼ ਗੱਲ ਦੱਸ ਕੀ ਐ।
ਬਸ ਬਾਈ, ਕੁਛ ਨਹੀਂ।
ਉਹ ਲੈ ਹੁਣ ਕਹਿੰਦਾ ਕੁਛ ਨਹੀਂ। ਉਹ ਦੱਸ ਕੀ ਗੱਲ ਐ?
ਨਾ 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 ਬਈ, ਕੋਈ ਗੱਲ ਨਹੀਂ ਹੈਗੀ।
ਉਹ ਲੈ ਕੋਈ ਗੱਲ ਨਹੀਂ ਕਿਉਂ, ਸਿੱਧੀ ਤਰ੍ਹਾਂ ਦੱਸਦਾ ਕਿ ਦੱਸ ਦੱਸ ਕੀ ਗੱਲ ਐ।
ਉਹ ਬਈ ਮੈਂ ਦੱਸਦਾ ਤੈਨੂੰ, ਪਰ ਸਹੁੰ ਖਾ, ਇਹ ਗੱਲ ਤੇਰੇ ਤੇ ਮੇਰੇ 'ਚ ਹੀ ਰਹੂ, ਤੂੰ ਸਤਿਗੁਰ ਨੂੰ ਨਹੀਂ ਦੱਸੇਂਗਾ।
ਉਹ ਸਤਿਗੁਰੂ ਨਹੀਂ ਦੱਸੇਗਾ? ਉਹ ਇਹੋ ਜਿਹੀ ਕੀ ਗੱਲ ਐ, ਤੂੰ ਦੱਸ ਤਾਂ ਸਹੀ ਮੈਨੂੰ, ਐਵੇਂ ਕਾਲਜੇ ਹੌਲ ਪਾਈ ਜਾਂਦਾ।
ਠੀਕ ਆ ਬਈ, ਤਾਂ ਸੁਣ ਫਿਰ, ਆ ਜਿਹੜੀ ਕੁੜੀ ਦੀ ਤੂੰ ਫੋਟੋ ਦਿਖਾਈ ਜਾਂਦਾ, ਇਹਨੂੰ ਸਤਿਗੁਰ ਪਿਆਰ ਕਰਦਾ ਹੈ।
ਸਤਿਗੁਰ ਪ੍ਰਿਆ ਨੂੰ ਪਿਆਰ ਕਰਦਾ?
ਹਾਂ ਬਈ।
ਉਹ ਨਹੀਂ ਨਹੀਂ ਯਾਰ, ਐਵੇਂ ਥੋੜੀ ਹੋ ਸਕਦਾ। ਉਹ ਤਾਂ ਪ੍ਰਿਆ ਨੂੰ ਕਦੇ ਮਿਲਿਆ ਵੀ ਨਹੀਂ, ਇਨਫੈਕਟ ਉਹਨੂੰ ਤਾਂ ਮੈਂ ਮਿਲਾਇਆ ਸੀ ਪ੍ਰਿਆ ਨਾਲ।
ਉਹ ਨਹੀਂ ਬਾਈ, ਤੇਰੇ ਪਿੰਡ ਆਉਣ ਤੋਂ ਪਹਿਲਾਂ ਉਹ ਪ੍ਰਿਆ ਨੂੰ ਪਿਆਰ ਕਰ ਬੈਠਾ ਸੀ। ਕਿੰਨੇ ਦਿਨ ਤਾਂ ਉਹਦੇ ਮਗਰ ਫਿਰਦਾ ਰਿਹਾ, ਪਰ ਜਦੋਂ ਉਹਨੂੰ ਐ ਪਤਾ ਲੱਗਿਆ ਵੀ ਤੂੰ ਉਹਨੂੰ ਪਿਆਰ ਕਰਦਾ ਤਾਂ ਉਹ ਪਿੱਛੇ ਹਟ ਗਿਆ। ਹੁਣੀ ਟੱਕਰਿਆ ਸੀ ਮੈਨੂੰ, ਜਦੋਂ ਮੈਂ ਉਹਨੂੰ ਪੁੱਛਿਆ ਵੀ ਕੀ ਬਣਿਆ ਉਹਦਾ, ਉਹ ਤਾਂ ਇਹ ਗੱਲ ਕਹਿ ਕੇ ਟਾਲਤੀ ਵੀ ਉਹ ਤਾਂ ਕਿਸੇ ਨੂੰ ਹੋਰ ਪਿਆਰ ਕਰਦੀ ਐ।
ਕੀ ਸੱਚ ਕਹਿ ਰਿਹਾ ਤੂੰ?
ਹਾਂ ਬਾਈ, ਮੈਂ ਸੱਚ ਕਹਿ ਰਿਹਾ।
ਉਹ ਜੇਕਰ ਇਹ ਗੱਲ ਸੀ ਯਾਰ, ਤਾਂ ਸਤਿਗੁਰ ਮੈਨੂੰ ਦੱਸ ਦਿੰਦਾ।
ਜੇ ਬਈ ਉਹ ਤੈਨੂੰ ਪਹਿਲਾਂ ਦੱਸ ਦਿੰਦਾ ਤਾਂ ਤੇਰਾ ਦਿਲ ਟੁੱਟ ਜਾਂਦਾ। ਉਹ ਚੰਗੀ ਤਰ੍ਹਾਂ ਜਾਣਦਾ ਸੀ, ਉਹਦੇ ਇੱਕ ਵਾਰੀ ਕਹਿਣ ਤੇ ਤੂੰ ਪ੍ਰਿਆ ਕਨੀ ਮੁੜ ਕੇ ਨਹੀਂ ਦੇਖਣਾ ਸੀ। ਉਹ ਪ੍ਰਿਆ ਨੂੰ ਆਪਣਾ ਬਣਾਉਣ ਲਈ ਹੁਣ ਤੇਥੋਂ ਤੇਰੀ ਮੁਹੱਬਤ ਥੋੜੀ ਖੋ ਸਕਦਾ ਸੀ।
ਅੱਛਾ, ਮਤਲਬ ਮੈਨੂੰ ਖੁਸ਼ੀ ਦੇਣ ਲਈ ਆਪ ਦੁਖੀ ਹੁੰਦਾ ਫਿਰਦਾ ਸੀ। ਮੈਂ ਵੀ ਸੋਚਾਂ ਵੀ ਉਹਦੇ ਚਿਹਰੇ ਦਾ ਰੰਗ ਜਿਹਾ ਕਿਉਂ ਉੱਡਿਆ ਪਿਆ ਇੰਨੇ ਦਿਨਾਂ ਦਾ। ਕੋਈ ਨਾ, ਐਵੇਂ ਉਹਨੂੰ ਮੈਂ ਵੀ ਨਹੀਂ ਕਰਨ ਦਿੰਦਾ ਹੈਗਾ, ਵੱਡਾ ਦਾਨੀ ਬਣਿਆ ਫਿਰਦਾ। ਮੈਂ ਵੀ ਦੇਖਦਾ ਆਪਣਾ ਪਿਆਰ ਮੇਰੀ ਝੋਲੀ ਕਿਵੇਂ ਪਾਉਂਦਾ ਉਹ।
ਮਤਲਬ ਮੈਂ ਕੁਝ ਸਮਝਿਆ ਨਹੀਂ ਬਾਈ।
ਉਹ ਮਤਲਬ ਯਾਰ, ਜਿਵੇਂ ਉਹਨੇ ਆਪ ਪਾਸਾ ਵੱਟ ਲਿਆ, ਉਵੇਂ ਮੈਂ ਪ੍ਰਿਆ ਤੋਂ ਪਾਸਾ ਵੱਟ ਲੂੰਗਾ। ਹੁਣ ਹੁਣ ਆਪਣੇ ਯਾਰ ਦੀ ਮਸ਼ੂਕ ਨਾਲ ਇਸ਼ਕ ਲੜਾਉਣ ਦੀ ਹਿੰਮਤ ਨਹੀਂ ਹੈਗੀ ਮੇਰੇ 'ਚ।
ਵਾਹ ਓਏ, ਕਿਆ ਬਾਤ ਆ! ਸੱਚੀ ਯਾਰੀ ਹੋਵੇ ਤਾਂ ਤਾਂ ਤੁਹਾਡੇ ਵਰਗੀ ਨਹੀਂ। ਅੱਜ ਕੱਲ੍ਹ ਤੀਵੀਂ ਪਿੱਛੇ ਲੋਕ ਸਕੇ ਭਰਾਵਾਂ ਨੂੰ ਛੱਡ ਦਿੰਦੇ ਨੇ ਤੇ ਤੁਸੀਂ ਦੋਸਤ ਹੋ ਕੇ ਵੀ ਇੱਕ ਦੂਜੇ ਬਾਰੇ ਇੰਨਾ ਸੋਚ ਰਹੇ ਹੋ। ਸੱਚੀ ਧੰਨ ਜਿਗਰ ਆ ਤੁਹਾਡਾ।
ਓਏ ਉਹ ਤਾਂ ਠੀਕ ਹੈ ਬਾਈ, ਮੈਨੂੰ ਸਤਿਗੁਰ ਤੇ ਪ੍ਰਿਆ ਬਾਰੇ ਪਤਾ ਲੱਗ ਗਿਆ। ਇਹ ਗੱਲ ਸਤਿਗੁਰ ਨੂੰ ਪਤਾ ਨਹੀਂ ਲੱਗਣੀ ਚਾਹੀਦੀ। ਆਪਾਂ ਮਿਲ ਕੇ ਮਿਲਾਉਣਾ ਉਹਨਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਪਣੀ ਵੀਡੀਓ ਦਾ ਪਾਰਟ ਟੂ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੀਜੇ ਪਾਰਟ ਲਈ ਵੀ ਜ਼ਰੂਰ ਕਮੈਂਟ ਕਰਿਓ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਦੱਬ ਲਿਓ ਤੇ ਆਲ ਤੇ ਕਰ ਲਿਓ ਕਲਿੱਕ, ਤਾਂ ਕਿ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਹੁਣ ਬੋਲਾਂਗੇ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਫਸਟ ਪਾਰਟ ਤੇ ਕੀਤੇ ਸੀ। ਹਾਂਜੀ,
ਗੋਪੀ ਗਿੱਲ, ਜਸਨੂਰ, ਬੱਬੂ ਔਲਖ, ਬੋਏ ਗੇਮਿੰਗ, ਹਰਮਨ ਕੌਰ, ਉਸਤਾਦ ਟਿਵਾਣਾ, ਜੱਸੂ ਮਾਨ, ਕਰਨ ਔਲਖ, ਸੰਤੋਖ ਸਿੰਘ ਅਤੇ ਹਰ ਜਸਨੂਰ, ਬੋਬੀ ਗੇਮਿੰਗ ਇਕਵੰਜਾ ਵੀਹ, ਹਰਮਨ ਕੌਰ, ਸਮਿਤ ਬਾਈ, ਸਿਮਰਨ ਸ਼ੈਰੀ, ਉਸਤਾਦ ਮਸੂਰਾ, ਰਮਨ ਕੌਰ, ਜੱਸ ਭੰਗੂ।
ਜਸਨੂਰ।
ਇਹ ਸੀ ਪਹਿਲੇ ਪੰਦਰਾਂ ਕਮੈਂਟ ਜਿਨ੍ਹਾਂ ਨੇ ਪਿਛਲੀ ਵੀਡੀਓ 'ਤੇ ਕੀਤੇ ਸੀ। ਤੁਸੀਂ ਵੀ ਇਹ 'ਤੇ ਕਰਿਓ ਅਤੇ ਤੁਹਾਡੇ ਐਪੀਸੋਡ ਤਿੰਨ ਦੇ ਵਿੱਚ ਨਾਮ ਬੋਲਾਂਗੇ। ਅਤੇ ਬਾਕੀ ਸਭ ਕਿਤੇ ਸ਼ੇਅਰ ਕਰ ਦਿਓ ਹੈ ਨਾ, ਅਤੇ ਇੰਸਟਾ 'ਤੇ ਵੀ ਆਪਾਂ ਨੂੰ ਫੋਲੋ ਕਰ ਲਓ, ਫੇਸਬੁੱਕ ਪੇਜ ਆਪਣਾ ਉੱਥੇ ਫੋਲੋ ਕਰ ਲਓ। ਉੱਥੇ ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਅੱਗੇ ਜਲਦੀ ਜਲਦੀ ਮਿਲਦਾ ਤੁਹਾਨੂੰ ਘੈਂਟ ਘੈਂਟ ਕਨਸੈਪਟ ਦੇ ਨਾਲ। ਐਪੀਸੋਡ ਤਿੰਨ ਵੀ ਆਊ ਜੂਗਾ ਜਲਦੀ, ਸੀਰੀਅਸ ਹੋਇਆ ਪਿਆ ਕੰਮ। ਬਾਕੀ ਹਾਂਜੀ ਦੱਸੋ।
ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ, ਆਪਣੀ ਸਿਟੀ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਜ਼ਰੂਰ ਨਾਮ ਕਮੈਂਟ ਕਰਿਆ ਕਰੋ।
ਤੇ ਆਪਾਂ ਹੁਣ ਮਿਲਾਂਗੇ ਐਪੀਸੋਡ ਤਿੰਨ 'ਚ, ਉੱਥੇ ਦੇਖਦੇ ਹਾਂ ਕੀ ਹੋਊਗਾ ਸਤਿਗੁਰ ਦੇ ਨਾਲ ਵੀ ਇਹ ਮਿਲਦੇ ਨੇ।
ਪਹਿਲਾਂ ਵੀ ਹੋ ਸਕਦਾ, ਲੇਟ ਵੀ ਥੋੜ੍ਹਾ ਹੋ ਸਕਦਾ, ਪਰ ਆਊਗਾ ਛੇਤੀ।
ਹਾਂ, ਥੋੜਾ ਲੇਟ ਹੋ ਜਾਂਦਾ ਕਿਉਂਕਿ ਥੋੜੀ ਪ੍ਰੋਬਲਮ ਹੋ ਜਾਂਦੀ ਹੈ। ਜਿਹੜੇ ਸਾਡੇ ਰਾਈਟਰ ਨੇ ਜਾਂ ਵੀਡੀਓ 'ਚ ਕੰਮ ਕਰਦੇ ਨੇ ਕੁੜੀਆਂ, ਉਹਨਾਂ ਨੂੰ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ। ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਪਾਈਏ। ਤੇ ਲੇਟ ਵੀਡੀਓ ਲਈ ਅਸੀਂ ਮਾਫੀ ਚਾਹੁੰਦੇ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਿਆ ਕਰਾਂਗੇ ਵੀ ਜਲਦੀ ਵੀਡੀਓ ਪਾ ਦਿਆ ਕਰੀਏ। ਤੇ ਇਹਨੂੰ ਕਰੋ ਇੰਜੋਏ। ਅੱਗੇ ਆਪਾਂ ਮਿਲਦੇ ਹਾਂ ਜੀ ਤੀਜੇ ਪਾਰਟ ਦੇ ਨਾਲ। Thank you so much, love you all.